ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ। ਫਿਰ ਕਵਨ ਗੁਣ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ।
ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ, ਤੁਮ ਹੈ ਮੇਰੇ ਪਰਵਾਰ, ਤੁਮ ਹੈ ਮੇਰੇ ਪਰਵਾਰ, ਪਰਵਾਰ।
ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ, ਗਨੀਮ ਤੇਰੀ ਸਿਫਤ, ਸੱਚੇ ਪਾਤਸ਼ਾਹ। ਬੋਲੋ ਜੀ, ਗਨੀਮ ਤੇਰੀ ਸਿਫਤ, ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਬੋਲੋ ਜੀ, ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ, ਗਨੀਮ ਤੇਰੀ ਸਿਫਤ, ਸੱਚੇ ਸੱਚੇ ਪਾਤਸ਼ਾਹ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਖੂਬ ਖੂਬ।
ਇਹ ਸਾਡੇ ਨੌਜਵਾਨਾਂ ਯੂਥ ਕਲੱਬ ਬਣਾਇਆ, ਜੋ ਕੀਰਤਨ ਦਰਬਾਰ ਆਹਲੂਵਾਲੀਆ ਕਲੋਨੀ ਹੋਇਆ। ਆਹਲੂਵਾਲੀਆ ਕਲੋਨੀ ਦੀ ਸੰਗਤ ਨੇ ਰਲ ਕੇ ਬਹੁਤ ਵੱਡਾ ਸੰਗਤ ਗੁਰੂ ਘਰ ਨਾਲ ਗੁਰੂ ਦੇ ਨਾਲ ਜੁੜਨ ਦਾ ਬਹੁਤ ਵੱਡਾ ਉਪਰਾਲਾ ਹੈ। ਬਹੁਤ ਆਨੰਦ ਵਿੱਚ ਕੀਰਤਨ ਚੱਲ ਰਿਹਾ। ਅਸੀਂ ਆਏ ਹਾਂ, ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ, ਸਰਬੱਤ ਦੇ ਭਲੇ ਦੀ ਅਰਦਾਸ। ਪਰਮਾਤਮਾ ਹਮੇਸ਼ਾ ਸਾਹਮਣੇ ਆ ਕੇ ਪੂਰੇ ਦੇਸ਼ 'ਚ ਹਮੇਸ਼ਾ ਚੜ੍ਹਦੀ ਕਲਾ।
ਯੂਥ ਕਲੱਬ ਵੱਲੋਂ ਕੀਰਤਨ ਦਰਬਾਰ ਕਰਵਾਇਆ ਗਿਆ। ਮੈਂ ਯੂਥ ਕਲੱਬ ਨੂੰ ਮੁਬਾਰਕਾਂ ਦਿੰਦਾ ਜੋ ਕਿ ਉਹਨਾਂ ਨੇ ਗੁਰੂ ਜੀ ਦਾ ਸ਼ੁਕਰਾਨਾ ਕੀਤਾ ਤੇ ਨਾਲ ਸੰਗਤਾਂ ਨੂੰ ਕੀਰਤਨ ਕਰਕੇ ਹਰ ਜਸ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਮੈਂ ਇਸ ਆਹਲੂਵਾਲੀਆ ਕਲੋਨੀ ਨੂੰ ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਉਹਨਾਂ ਨੂੰ ਧੰਨਵਾਦ ਵੀ ਕਰਦਾ ਵੀ ਇਹੋ ਜਿਹੇ ਪ੍ਰੋਗਰਾਮ ਹੋਣ, ਜਿਹੜੇ ਛੋਟੇ ਨੌਜਵਾਨ ਬੱਚੇ ਆ ਉਹ ਗੁਰੂ ਨਾਲ ਜੁੜਨ ਤੇ ਨਸ਼ਿਆਂ ਤੋਂ ਬਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਬਾ ਦੀਪ ਸਿੰਘ ਗੁਰਦੁਆਰੇ ਵੱਲੋਂ ਆਹਲੂਵਾਲ ਕਲੋਨੀ ਵਾਲੇ ਜਿੰਨੇ ਵੀ ਮੈਂਬਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਬੱਚਿਆਂ ਨੇ ਪ੍ਰੋਗਰਾਮ ਪਹਿਲੀ ਵਾਰ ਰੱਖਿਆ ਹੈ। ਇਸੇ ਤਰ੍ਹਾਂ ਮਹਾਰਾਜ ਇਹਨਾਂ ਦੀ ਲੰਮੀ ਉਮਰ ਕਰੇ, ਹਰ ਸਾਲ ਇਹ ਪ੍ਰੋਗਰਾਮ ਕਰਦੇ ਰਹਿਣ ਤੇ ਅਸੀਂ ਸੇਵਾ ਵਿੱਚ ਆਉਂਦੇ ਰਹੀਏ।